ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਵੀ ਸਾਰੇ ਤੁਸੀਂ ਤੰਦਰੁਸਤ ਹੋਏਗੇ ਤੇ ਰਹੇਂਗੇ ਵੀ। ਅੱਜ ਦੀ ਸਵੇਰ ਦੀ ਸਟਾਰਟਿੰਗ ਸਟਾਰਟਿੰਗ ਤਾਂ ਵੈਸੇ ਛੇ ਵਜੇ ਹੋ ਗਈ ਤੇ ਚਾਰ ਵਜੇ ਚਾਹ ਚੂਹ ਪੀਣ ਤੇ ਹੋਰ ਲੈ ਲੈ ਭੱਬੇ ਕਰਨ ਤੇ ਬਸ। ਮੌਸਮ ਪਹਿਲਾਂ ਸਵੇਰੇ ਸਾਫ਼ ਸੀ, ਹੁਣ ਫੇਰ ਬੱਦਲਵਾਈ ਜੀ ਦਿਖਦੀ ਆ ਮਾੜੀ ਮਾੜੀ। ਸਵੇਰੇ ਤਾਂ ਇੰਨਾ ਸਾਫ਼ ਸੀ ਕਿ ਬਸ ਅੱਜ ਤਾਂ ਫੁੱਲ ਕੜਕਦੀ ਧੁੱਪ ਨਿਕਲੂ। ਹਾਂ, ਹੁਣ ਫੇਰ ਦੇ ਗਹਿਰ ਜੀ ਹੋ ਗਈ ਲੈ। ਚਲੋ ਜਿਵੇਂ ਵੀ ਮਾਲਕ ਨੂੰ, ਕੁਦਰਤ ਨੂੰ ਸਭ ਦਾ ਪਤਾ ਕੀ ਕੁਛ ਕਰਨਾ ਕੀ ਨਹੀਂ।
ਲੋ ਜੀ, ਅੱਜ ਆਪਾਂ ਕਰ ਰਹੇ ਹਾਂ ਬੈੱਡ ਦੀ ਸਾਫ਼ ਸਫਾਈ। ਸਾਰਾ ਸਮਾਨ ਆਪਾਂ ਨੇ ਬਾਹਰ ਕੱਢ ਲਿਆ, ਬਸ ਆਹ ਥੋੜ੍ਹੇ ਬਹੁਤਾ ਰਹਿ ਗਿਆ। ਇਹ ਤਾਂ ਸਿਆਲਾਂ 'ਚ ਪਾਉਣ ਵਾਲੇ ਕੱਪੜੇ ਨਹੀਂ ਹੈਗੇ, ਇਹਨਾਂ ਨੂੰ ਧੁੱਪ ਰਹਿਣ ਦਿੰਦੇ ਹਾਂ। ਆਹ ਦੇਖੋ, ਆਹ ਮੇਰਾ ਬੈਗ ਪਿਆ
ਆ ਆ ਤੇਰੇ ਪਲੱਗ ਕੱਢੀ ਉੱਧਰ ਆਇਆ ਹੂੰ ਆ ਗਿਆ।
ਇੱਧਰ ਆਇਆ ਹੋਇਆ ਜੀ। ਇਹ ਤਾਂ ਇਹ ਵੀ ਸਾਫ਼ ਕਰਨਾ ਹੈ ਹੁਣ, ਧੁੱਪ ਲਵਾ ਲੈਣੀ ਹੈ, ਸਾਰੇ ਬਾਹਰ ਰੱਖਦੇ ਨੇ ਇਹਦੇ ਗੱਦੇ ਗੁੱਦੇ।
ਬਸ ਇਹ ਤੇ ਕੱਪੜਾ ਕੁਪੜਾ ਜਿਹਾ ਫੇਰ ਦੇਣਾ ਇਹ 'ਚ, ਅੰਦਰੋਂ ਸਾਰਾ ਸਾਫ ਹੈ।
ਹੂੰ
ਆਹ ਵੀ ਕੱਢ ਤੇ ਮੈਂ, ਬਹੁਤ ਪੁਰਾਣੇ ਨੇ ਉਹ।
ਪੁਰਾਣੀ ਆ ਨਾ ਜਦ ਆ ਜਹਾਜ਼ ਨੇ ਜੀ, ਆ ਦੇਖੋ ਜਹਾਜ਼ ਕਿੰਨੇ ਸੋਹਣੇ ਨੇ। ਇਹ ਮਾਮਾ ਜੀ ਬਣਾਉਂਦੇ ਹੁੰਦੇ ਸੀ, ਇਹਨਾਂ ਕੋਲ ਗਜਾਉਂਦੇ ਹੁੰਦੇ ਸੀ ਆਪਾਂ ਹਨਾ ਮੋਹਾਲੀ ਉੱਥੇ।
ਖਬਰਾਂ ਕਿੱਥੇ ਸੀ, ਕਿੱਥੇ ਕਿੱਥੇ।
ਆਹ ਦੇਖੋ ਜਹਾਜ਼ ਬਣਾਏ ਹੋਏ। ਇਹ ਬਹੁਤ ਪੁਰਾਣਾ ਸਮਾਨ ਪਿਆ ਤਾ ਉਰੇ। ਇੱਕ ਮੈਂ ਉੱਥੇ ਚੀਜ਼ ਰੱਖਤੀ।
ਆਹ ਆਹ ਦੇਖੋ।
ਪੁਰਾਣੀਆਂ ਬੈਟਰੀਆਂ।
ਬੈਟਰੀਆਂ ਥੋੜ੍ਹਾ ਨੇ, ਕੈਸਟਾਂ ਨੇ।
ਅੱਛਾ, ਕੈਸਟਾਂ ਨੇ, ਕਿਆ ਬਾਤ ਹੈ।
ਹੂੰ ਕੈਸਟਾਂ ਪਤਾ ਨਹੀਂ ਕਾਹਦੀਆਂ ਦੇਖੀ।
ਇਹ ਕੈਸਟਾਂ ਤੇ ਕਿਹੜੀਆਂ ਨੇ ਯਾਰ? ਇਹਨਾਂ ਨੂੰ ਚਲਾ ਨਹੀਂ ਸਕਦੇ ਜੀ ਆਪਾਂ ਹੁਣ।
ਇਹਨਾਂ ਚਲਾਉਣ ਵਾਲਾ ਲਹਿਦਾ ਸਿਸਟਮ ਹੁੰਦਾ, ਖਾਲੀ ਨੇ ਸਾਰੀਆਂ ਲੈ।
ਇਹ ਤਾਂ ਕੀਰਤਨ ਵਾਲੀਆਂ ਨੇ ਸਾਰੀਆਂ ਹੀ। ਸਮਾਨ ਕਿੰਨਾ ਹੈ ਆੜ ਬੜਿੰਗ ਪਿਆ।
ਆਹ ਕੀ ਆ? ਕਾਲੀਆਂ ਮਿਰਚਾਂ।
ਆ ਮਾਮਾ ਜੀ ਦਾ ਕੋਈ ਪਿਆ ਗਵਰਨਮੈਂਟ ਆਫ ਡਰਾਈਵਿੰਗ ਲਾਇਸੈਂਸ, ਦੇਖਿਓ ਕਿਹੋ ਜਿਹੇ।
ਇਹ ਤਾਂ ਨਹੀਂ ਤੂੰ ਕੋਈ ਵੀ ਨਹੀਂ ਹੈਗੀ। ਦੇਖੀ ਕੈਸਟ ਆਹ ਤੇ ਇੱਕ ਦੇਖੀ ਕਾਹਦੀ ਆ, ਨਾਮ ਸਿਮਰਨ।
ਅੱਛਾ, ਐਵੇਂ ਹੁੰਦੀਆਂ ਨੇ ਇਹ, ਠੀਕ ਹੈ। ਹਾਂ, ਮੈਨੂੰ ਯਾਦ ਆ, ਮੈਂ ਛੋਟੇ ਹੁੰਦੇ ਆ ਬਹੁਤ ਖਿੱਚਦੀ ਹੁੰਦੀ ਸੀਗੀ। ਪੁੱਠੇ ਕੰਮ ਤਾਂ ਬਥੇਰੇ ਕੀਤੇ ਨੇ ਜ਼ਿੰਦਗੀ 'ਚ।
ਆਹ ਕਿਹਦੀ ਫੋਟੋ ਆ ਗਈ ਵਿੱਚ?
ਤੇ ਕੋਈ ਸਟਾਰ ਦੀ ਆ।
ਆਹ ਦੇਖੀ ਕਾਪੀ ਪੁਰਾਣੀ ਵਾਲੇ ਦੇਖੀ।
ਆ ਕਿਹਦੀ ਫੋਟੋ ਆ? ਦੇਖੇ ਦੇਖੇ ਦੇਖਿਓ, ਆ ਕਿਹਦੀ ਆ?
ਬਲਵਿੰਦਰ ਸਿੰਘ।
ਪਿੰਕੀ ਮੰਮੀ ਦੀ ਕੈਚੀ ਆ। ਸੋਹਣੇ ਤਾਂ ਬਹੁਤ ਹੁੰਦੇ ਸੀ ਹਨਾ। ਆ ਕੌਣ ਆ?
ਤੁਸੀਂ ਪਛਾਣੋ, ਤੁਹਾਨੂੰ ਪਛਾਣ ਆਉਣੀ ਚਾਹੀਦੀ ਆ।
ਮੈਨੂੰ ਕੀ ਪਤਾ ਕੌਣ ਆ ਹੁਣ, ਮੈਨੂੰ ਤਾਂ ਨਹੀਂ ਪਛਾਣ ਚ ਆਉਂਦੀ।
ਸੱਚੀ ਤੁਹਾਨੂੰ ਪਛਾਣ ਤੇ ਨਹੀਂ ਆ ਰਹੀ ਜਿਵੇਂ।
ਕੌਣ ਆ ਇਹ? ਨਾਂ ਕੀ ਲਿਖਿਆ ਹੋਇਆ?
ਪਤਾ ਨਹੀਂ ਭਾਈ।
ਪੀ ਐਸ ਸੀ ਬੀ
ਇਹ ਤਾਂ ਪ੍ਰਿੰਸੀਪਲ ਲਿਖਿਆ ਹੋਇਆ, ਪ੍ਰਿੰਸੀਪਲ ਦੇ ਸਾਈਨ ਸੁਈਨ ਕੀਤੇ ਹੋਏ ਨੇ।
ਲੈਮੀਨੇਸ਼ਨ ਵੀ ਕਰਿਆ ਹੋਇਆ।
ਇਹ ਕਿਹਦੀ ਫੋਟੋ?
ਤੇਰੇ ਉਹਦੀ ਤਾਂ ਨਹੀਂ, ਮੌਸੀ ਦੀ ਤਾਂ ਨਹੀਂ ਹੈਗੀ ਇਹ?
ਮਾਸੀ ਨੂੰ ਫੋਟੋ ਭੇਜਾਂਗੇ, ਮਾਸੀ ਤੁਸੀਂ ਹੋ ਇਹ। ਨਹੀਂ, ਤੁਹਾਨੂੰ ਪਛਾਣ ਤਾਂ ਆਣੀ ਚਾਹੀਦੀ। ਆਹ ਦੇਖੋ, ਉਰੇ ਲਿਖਿਆ ਹੋਊਗਾ ਰਾਜਵਿੰ ਰਾਜਵਿੰਦਰ ਕੌਰ ਆ ਜੀ ਕੋਈ, ਡਾਟਰ ਆਫ ਬਖਸ਼ੀਸ਼ ਸਿੰਘ, ਪਤਾ ਨਹੀਂ ਕੀ ਆ।
ਆਹ ਕੀ ਕੀ ਆ ਇਹ? ਬਖਸ਼ੀਸ਼ ਸਿੰਘ
ਹਾਂਜੀ, ਐਵੇਂ ਕੁਛ।
ਡਾਟ, ਅੱਛਾ ਉਹਦੀ ਆ, ਬਿੰਦੀ ਦੀ ਆੜੀ ਦੀ ਆ ਕੁੜੀ ਹੋਊ ਇਹ।
ਕੈਸਟਾਂ ਕੁਸਟਾਂ ਕਾਫੀ ਕੁਛ ਪਿਆ ਹਨਾ ਪੁਰਾਣਾ। ਆ ਦੇਖੋ, ਪਹਿਲਾਂ ਡਰਾਈਵਿੰਗ ਲਾਇਸੈਂਸ ਐਵੇਂ ਦੇ ਹੁੰਦੇ ਸੀਗੇ। ਆਹ ਕਾਰਡ ਕਿੰਨੇ ਕਾਹਤੋਂ ਸੰਭਾਲੇ ਹੋਏ ਨੇ, ਮੈਨੂੰ ਛੋਟੇ ਹੁੰਦੇ ਯਾਦ ਆ, ਮੈਂ ਨਾ ਕਾਰਡਾਂ ਨਾਲ ਬਹੁਤ ਖੇਡਦੀ ਹੁੰਦੀ ਸੀਗੀ। ਆ ਦੇਖੋ, ਸਕੂਟਰੀ ਤੇ ਕਾਰ ਦਾ ਓਨਲੀ, ਹੈਵੀ ਲਾਇਸੈਂਸ ਨਹੀਂ ਹੈਗਾ।
ਚੱਲ ਹੁਣ ਆਪਾਂ ਇਹ ਧੁੱਪੇ ਉਹ ਲੱਗ ਗਈ ਆ, ਸਾਫ਼ ਕਰੀਏ।
ਇਹ ਸਾਰਾ ਸਮਾਨ ਮੈਂ ਤਾਂ ਲਿਫਾਫੇ 'ਚ ਪਾ ਕੇ ਸਿੱਟ ਦੇਣਾ ਬਸ ਹੁਣ, ਉਹ ਬੇਕਾਰ ਪਿਆ ਇੰਨਾ ਸਮਾਨ।
ਆ ਸਾਫ਼ ਕਰੀਏ।
ਕਰਦੇ ਹਾਂ ਜੀ ਬਸ।
ਹੋਰ ਫੇਰ ਰੋਟੀ ਰੂਟੀ ਵੀ ਖਾਈਏ, ਨੌ ਵਜੇ ਨਾਲ, ਸਾਢੇ ਅੱਠ ਨੌ ਵਜਣ ਵਾਲੇ ਨੇ।
ਹੂੰ ਮੇਰਾ ਅੱਧਾ ਕੰਮ ਉਧਰੋਂ ਛੁਡਾ ਦਿੰਦੇ ਹੁੰਦੇ ਨੇ, ਇਹੋ ਜਿਹਾ ਕੰਮ ਜਾਂ ਕਰੀਦਾ।
ਚਲੋ।
ਲੋ ਜੀ, ਉਹ ਸਾਰਾ ਤੇ ਮੈਂ ਸਾਫ਼ ਕਰਤਾ ਤੇ ਇੱਕ ਖਾਨਾ ਵਾਲਾ ਸਾਫ਼ ਕਰਤਾ। ਮੇਰੀ ਸਲਾਹ ਵੀ ਇਹ ਦੋਨਾਂ 'ਚ ਮੈਂ ਰੱਖ ਦੇਣੀਆਂ ਨੇ ਰਜਾਈਆਂ, ਹਜੇ ਉੱਪਰੋਂ ਕਰਨਾ ਰਹਿੰਦਾ। ਬਹੁਤ ਕੰਮ ਖਰਾਬ ਹੋਇਆ ਪਿਆ ਸੀਗਾ ਸੀਰੀਅਸਲੀ। ਮਿਲਾ ਤਾਂ ਕੰਮ ਤੇ ਚਲੋ ਅੱਜ ਨਾ ਕਰਿਆ। ਅੱਜ ਅੱਜ ਸਾਰੇ ਅੰਦਰਲਾ ਕੰਮ ਕਰਨ ਲੱਗੇ ਪਏ ਨੇ, ਰਜਾਈਆਂ ਚੱਕ ਰਹੇ ਨੇ। ਲੋ ਜੀ, ਉੱਧਰ ਲਾ ਰਹੇ ਨੇ ਅੱਗ ਜਿਹੜਾ ਬੇਫਾਲਤੂ ਸਮਾਨ ਸੀਗਾ, ਤੇ ਹੁਣ ਬਸ ਮੈਂ ਵੀ ਉਰੇ ਦਾਲ ਸਬਜ਼ੀ ਦੀ ਤਿਆਰੀ ਕਰ ਦਿਆਂ। ਸ਼ਾਮ ਦਾ ਹੋ ਗਿਆ ਟਾਈਮ, ਅੱਜ ਲੇਟ ਹੀ ਹੋ ਗਿਆ, ਪੰਜ ਵੱਜ ਗਏ ਨੇ। ਹਜੇ ਅਸੀਂ ਸਬਜ਼ੀ ਸੁਬਜ਼ੀ ਗੰਢੇ ਗੁੰਡੇ ਕੱਟਣੇ ਨੇ, ਸਬਜ਼ੀ ਬਣਾਉਣੀ ਆ। ਬਾਕੀ ਥੋੜ੍ਹੇ ਜਿਹੇ ਕੱਪੜੇ ਜਿਹੇ ਰੱਖ ਲਏ ਸੀਗੇ ਤੇ ਬਸ ਹੁਣ ਛੇਤੀ ਛੇਤੀ ਕੰਮ ਕਰਦੇ ਹਾਂ, ਅੱਗ ਮਚਾਉਂਦੇ ਹਾਂ ਫਿਰ ਤੇ ਬਣਾਉਂਦੇ ਹਾਂ। ਅੱਜ ਅਸੀਂ ਬਣਾਵਾਂਗੇ ਆਲੂ ਪਕੌੜੇ। ਪਹਿਲਾਂ ਸਲਾਹ ਸੀਗੀ ਕੁਮਾਰ ਬਣਾਉਣ ਦੀ ਵੀ ਚੱਲ ਨਾਲੇ ਰੈਸਪੀ ਸ਼ੇਅਰ ਕਰ ਦਾਂਗੇ ਕੁਮਾਰ ਦੀ, ਪਰ ਫਿਰ ਨਾ ਅੱਜ ਧੁੱਪ ਜ਼ਿਆਦਾ ਹੋ ਗਈ ਤੀ, ਫਿਰ ਮੰਮਾ ਕਹਿੰਦੇ ਵੀ ਚੱਲ ਰਹਿਣ ਦੇ, ਵੀ ਫਿਰ ਕਦੇ ਬਣਾ ਲਾਂਗੇ, ਵੀ ਅੱਜ ਆਪਾਂ ਆਲੂ ਪਕੌੜੇ ਬਣਾ ਲੈਂਦੇ, ਵੀ ਕਈ ਦਿਨ ਹੋ ਗਏ ਖਾਧੇ ਵੀ ਨਹੀਂ ਹੈਗੇ। ਤਾਂ ਕਰਕੇ ਸਾਡਾ ਲਾਸਟ ਮੂਮੈਂਟ 'ਤੇ ਮਾਇੰਡ ਚੇਂਜ ਹੋ ਗਿਆ ਤੇ ਹੁਣ ਆਪਾਂ ਬਣਾ ਰਹੇ ਹਾਂ ਪਕੌੜੇ।
ਲੋ ਜੀ, ਇੱਧਰ ਆਪਾਂ ਨੇ ਕਰ ਲਈ ਸਬਜ਼ੀ ਸੁਬਜ਼ੀ ਕੱਟ ਲਈ।
ਉਹ ਕਹਿਣਗੇ ਕਹਿੰਦੀ ਆ ਕੇ ਫੇਰ ਪੀ ਲਈ ਲੈ ਨਾਲ।
ਆਪਾਂ ਬਣਾ ਰਹੇ ਹਾਂ ਦਾਲ ਸਬਜ਼ੀ, ਸਬਜ਼ੀ ਕਹਿੰਦੇ ਆ ਆਪਾਂ ਨੂੰ ਜ਼ਿਆਦਾ, ਆਲੂ ਪਕੌੜਿਆਂ ਦੀ। ਤੇ ਮੈਂ ਪਹਿਲਾਂ ਪਤੀਲੇ ਤੇ ਉਹ ਲਾ ਲਿਆ ਆਹ ਮਿੱਟੀ, ਕਿਉਂਕਿ ਇਹ ਕਾਲਾ ਹੋ ਜਾਂਦਾ। ਆ ਫੂਕ ਲੈ, ਫੂਕ ਲਾ ਉਹਨੂੰ ਲੱਗੀ ਆ। ਦੇਖੋ ਵੀ ਉਹ ਦੇਖੋ, ਉਹਦੇ ਫੂਕਣ ਦੀ ਸਲਾਹ ਸੀਗੀ, ਚੁੰਨੀ ਲੱਗੀ ਪਈ ਆ ਫੂਕਣ ਆਪਦੀ।
ਉਹ ਚੁੰਨੀ ਨਹੀਂ ਸੈੱਟ ਆਂਦੀ ਮੇਰੀ।
ਫਿਰ ਤੂੰ ਤਾਂ ਆਪੇ ਮੂਹਰੇ ਹੋ ਰਹੀ ਸੀ ਉਹਦੇ।
ਮੈਂ ਤਾਂ ਚੱਕਰ ਲੱਗੀ ਸੀ ਮੇਰੀ ਚੁੰਨੀ, ਮੇਰੇ ਉਹ ਚੁੰਨੀ ਕਹਿੰਦੀ ਵੀ ਮੈਂ ਅੱਗ 'ਚ ਫੂਕਣਾ,
ਹਾਂ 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 ਫੂਕ ਦੇ, ਫੂਕ ਦੇ। ਤੇ ਬਸ ਹੁਣ ਆਪਾਂ ਬਣਾ ਰਹੇ ਜੀ ਦਾਲ ਸਬਜ਼ੀ।
ਜਿਹਦੇ ਵਿੱਚ ਮੈਂ ਹੈਲਪ ਕਰਨ ਲੱਗੀ ਅੱਜ।
ਹਾਂ, ਇਹ ਕਰੂਗੀ ਹੈਲਪ ਅੱਜ ਮੇਰੀ।
ਤੇਲ ਥੋੜਾ ਪਾਈ ਦਾ ਵੀ ਅੱਜ।
ਠੀਕ ਹੈ, ਵੈਸੇ ਬਿਨਾਂ ਤੇਲ ਤੋਂ ਵੀ ਬਣ ਜਾਂਦੀ ਸਬਜ਼ੀ, ਪਰ ਸਵਾਦ ਥੋੜਾ ਸਵਾਦ ਜਿਹਾ ਨਹੀਂ ਆਉਂਦਾ ਜੀ।
ਬਣਾ ਦੇ, ਉਹ ਤਾਂ ਜੀਭ ਦਾ।
ਹੂੰ, ਉਹ ਅਜੀਬ ਜਿਹੀ ਗੱਲ ਆ, ਹੌਲੀ ਹੌਲੀ ਪੈਂਦਾ।
ਮੇਰੇ ਪੈਰ ਤੇ ਛਿੱਟੇ ਮਾਰੇ।
ਲੋ ਜੀ, ਇੱਧਰ ਮੈਂ ਲਾ ਲਿਆ ਤੜਕਾ। ਆ ਦੇਖੋ, ਮੈਨੂੰ ਤਾਂ ਬਹੁਤ ਲੱਗਦਾ ਪਾਣੀ। ਬਾਕੀ ਇੱਕ ਵਾਰ ਮੰਮਾ ਨੂੰ ਦਿਖਾਨੀ ਆ ਪਾਣੀ। ਤੇ ਬਸ ਮੈਂ ਫਿਰ ਸਾਰਾ ਸਮਾਨ ਲੈ ਜਾਣਾ ਅੰਦਰ ਚੱਕ ਕੇ। ਅੱਜ ਨਾ ਮਾਮਾ ਜੀ ਇਹਨਾਂ ਨਾਲ ਗੱਲ ਕਰਦੇ ਇੱਕ ਫੇਰ ਢਾਹ ਜੀ। ਮਾਮਾ ਜੀ, ਮੈਂ ਸੁਣਿਆ ਤੁਸੀਂ ਦੋ ਡਾਕਟਰਾਂ ਕੋਲ ਜਾਂਦੇ ਸੀ ਬਾਂਹ ਦਿਖਾਉਣ ਵਾਸਤੇ, ਉਹ ਕੀ ਚੱਕਰ ਸੀ?
ਕਿਹੜੇ ਦੋ ਡਾਕਟਰਾਂ ਕੋਲ?
ਕਹਿੰਦੇ ਥੋੜੀ
ਕਹਿੰਦੇ ਹੋਮੋ ਥੈਰੇਪੀ ਕੋਲ ਜਾਂਦਾ ਸੀ ਕਿਤੇ।
ਹਾਂ, ਇੱਕ ਤਾਂ ਇੱਥੇ ਦੀ ਆਪਣੇ ਗੌੜੀਆਂ ਖੇੜੀ,
ਇੱਕ ਇੱਕ ਕਿਸੇ ਹੋਰ ਕੋਲ। ਹੂੰ
ਹਾਂ,
ਗੌੜੀਆਂ ਖੇੜੀ ਵਾਲਾ ਕਹਿੰਦਾ ਪਰਸੋਂ ਨੂੰ ਆਈ।
ਹਾਂ।
ਫੇਰ ਇੱਥੇ ਭਾਰਤ ਡਾਕਟਰ ਨੇ ਹੋਰ ਦੱਸਤਾ ਚੁੰਗੀ ਕੋਲ, ਉਹ ਕਹਿੰਦਾ ਅੱਜ ਹੀ ਕਰਾ ਕੇ ਲਿਆ।
ਹਾਂ,
ਫਿਰ ਉਹਦੇ ਕੋਲ ਚਲੇ ਗਿਆ ਇੱਕ ਦਿਨ, ਉਹਨੇ ਜ਼ਿਆਦੇ ਚੱਕਤਾ ਹਾ, ਉਹਨੇ ਮਾਸ ਐ ਨਾਲੋਂ ਕਹਿੰਦਾ ਜ਼ਿਆਦੇ ਦੁਖਣ ਲੱਗਤਾ, ਫਿਰ ਮੈਂ ਮੁੜ ਕੇ ਕਿਸੇ ਕੋਲ ਨਹੀਂ ਗਿਆ।
ਫਿਰ ਇੱਕ ਦਿਨ ਉਹਦੇ ਕੋਲ, ਹਾਂ, ਇੱਕ ਠੀਕ ਕਰ ਰਿਹਾ ਕੋਈ, ਖਰਾਬ ਕਰ ਰਿਹਾ ਹੋਊਗਾ।
ਹਾਂ
ਹੁਣ ਚੜਾ ਲਿਆ।
ਹਾਂ ਠੀਕ
ਕੀ ਕੁੰਡੇ ਨਿਕਲੇ ਇਹਦੇ?
ਖਬਰਾਂ ਕੀ
ਕੁੰਡੀ ਕੀ ਹੁੰਦੀ ਹੈ ਜੀ?
ਪਤਾ ਨਹੀਂ, ਹੱਡੀਆਂ ਵਾਲਿਆਂ ਨੂੰ ਪਤਾ। ਉਹ ਇੱਥੇ ਹੁੰਦਾ, ਇਹਦੇ ਨਾਲ ਜੁੜਿਆ ਹੁੰਦਾ ਕੁਛ।
ਅੱਛਾ, ਆ ਦੇਖੋ ਸਾਡੀ ਐਕਟਰੈਸ ਲੱਗੀ ਹੋਈ ਹੈ ਟਕਵੰਜ ਕਰਨ।
No.
ਇਹਦੇ ਕੋਲ ਮੈਨੂੰ ਲੱਗਦਾ ਇੱਕੇ ਸੂਟ ਆ, ਚਾਰ ਦਿਨ ਹੋ ਗਏ, ਚਾਰਾਂ ਦਿਨ ਚ ਮੈंने ਆਹੀ
ਕੀ ਕਰਨਾ ਇੱਥੇ?
ਚਾਰ ਦਿਨ ਕਿੱਥੇ, ਕੱਲ ਦੂਆ ਪਾਇਆ ਹੋਇਆ ਤੇ ਚਾਰ ਦੋਵੇਂ ਤੇ
ਕੱਲਾ ਸੂਟ ਦੇਖਿਆ।
ਦੂਜਾ ਪਾਇਆ ਹੋਇਆ ਸੀ, ਧੋ ਕੇ ਨਹੀਂ ਪਾਈ ਜਾਂਦੀ।
ਇਹ।
ਹਾਂ, ਇਹੀ ਪਾਉਂਦੀ ਆ ਨਾ ਧੋ ਧੋ ਕੇ, ਰੋਜ਼ ਧੋ ਧੋ ਕੇ ਇੱਕ ਇੱਕੇ ਸੂਟ ਚੱਲ ਰਿਹਾ ਕੁੜੀ ਕੋਲ ਸਾਡੇ ਕੋਲ।
ਇਹ ਵਾਲ ਦੇਖੇ ਨੇ ਕਿਹੋ ਜਿਹੇ ਹੋਏ ਪਏ ਨੇ? ਭੂਆ ਨੇ ਵਾਲ ਦੇਖ ਲੈ ਕਿਹੋ ਜਿਹੇ ਹੋਏ ਪਏ ਨੇ, ਪਤਾ ਆ ਵਾਲ ਖੁਸ਼ਕ ਹੋਏ ਪਏ ਨੇ।
Because it's her fav one, favorite one. You just get lost from here.
ਆਹ ਦੇਖੋ ਕੁੜੀ ਦੀ ਇੰਗਲਿਸ਼ ਚੈੱਕ ਕਰੋ,
Nonsense bloody.
ਦੇਖੋ ਗਾਲਾਂ ਦੇਖੋ। ਆ ਕੈਮਰਾਮੈਨ ਮਾਂ ਗੱਲ ਕਰ ਰਹੇ ਨੇ। ਉਹ ਦਾਲ ਚੈੱਕ ਕਰਿਓ ਇੱਕ ਵਾਰ।
ਕੀ ਹੋ ਗਿਆ?
ਮੈਂ ਕਿਹਾ ਉੱਧਰ ਪੈਹੀ ਚ ਜਾਇਆ, ਮੈਂ ਕਿਹਾ ਕੱਲ ਨੂੰ ਤਾਂ ਆਪਾਂ ਪਰਮੇਸ਼ਰ ਦਰ ਜਾਣਾ, ਮੈਂ ਪਰਸੋਂ ਨੂੰ ਚਲੇ ਜਾਵਾਂਗੇ।
ਤੁਰ ਕੇ ਜਾਣਾ ਪਰਮੇਸ਼ਰ ਦਵਾਰ।
ਸਕੂਟਰੀ ਦਾ ਕੋਈ ਨਹੀਂ।
ਅਪਾਚੀ।
ਅਪਾਚੀ।
ਠੀਕ ਆ ਬਾਈ, ਸਾਰੀਆਂ ਚੀਜ਼ਾਂ ਚਲਾ ਕੇ ਦੇਖਣੀਆਂ ਚਾਹੀਦੀਆਂ ਨੇ।
ਇਸੇ ਸੱਪ ਕੋਲ ਜਾ ਰਹੇ ਆ। ਸਾਡੇ ਖੇਤਾਂ ਦੇ ਵਿੱਚ ਸੱਪ ਫਿਰਦਾ ਸੀ, ਤੇ ਆਪਾਂ ਕੋਲ।
ਟਰੈਕਟਰ ਵੀ, ਗੱਡੀ ਵੀ ਚਲਾ ਲੈਂਦੀ ਆ, ਮੋਟਰਸਾਈਕਲ ਵੀ।
ਸਿੱਖ ਰਹੀ ਮੋਟਰਸਾਈਕਲ ਚਲਾਉਣਾ।
ਮੋਟਰਸਾਈਕਲ ਵੀ ਚਲੋ ਸਿੱਖੇ ਲੈਣਾ, ਸਕੂਟਰ ਚਲਾ ਲਈ। ਮੈਨੂੰ ਬਿਠਾ ਪਿੱਛੇ ਇਹਨੂੰ ਕਾਰ।
ਚੱਲ ਮੈਂ ਜਾਂਦੀ।
ਲੱਤਾਂ ਤੜਾਊ ਤੇ ਰਹੀ।
ਮੈਨੂੰ ਤਾਂ ਲੱਗ ਰਿਹਾ ਡਰ ਬਈ। ਵਾਹ,
ਸੋਹਣੀ ਬੇਇੱਜ਼ਤੀ ਹੋ ਰਹੀ ਆ ਵੀਡੀਓ 'ਚ।
ਵੈਸੇ ਆ ਤੇ ਮੈਂ ਤਾਂ ਬਹੁਤ ਮਹੀਨੇ ਬਾਅਦ ਚਲਾ ਰਹੀ ਹਾਂ ਮੋਟਰਸਾਈਕਲ।
ਬਹੁਤ ਜ਼ਿਆਦਾ ਸਾਲ ਹੋ ਗਏ ਆ, ਪੰਜ ਛੇ ਕੁ ਦਿਨ ਤਾਂ ਹੋਏ ਨੇ। ਦੇਖਣਾ ਤਾਂ ਬੇਇੱਜ਼ਤੀ ਚੱਲ ਫਿਰ ਤੋਂ ਹੀ। One two and three. ਚਲੇ।
ਬਾਏ।
ਬੇਇੱਜ਼ਤੀ, ਬੇਇੱਜ਼ਤੀ।
ਜਾਂ ਉਤਰਨਾ ਹੁੰਦਾ ਨਾ, ਉਹ ਤੇ ਪੈਰ ਰੱਖ ਕੇ ਨਾ ਉਤਰੇ, ਟੇਢਾ ਹੋ ਜਾਂਦਾ।
ਇਹ ਤਾਂ ਗਿਰ ਗਈ ਸੀ।
ਇਹ ਅੱਗੇ ਅੱਗੇ ਆ ਜੀ।
ਮੈਂ ਆ ਗਈ।
ਗੇਅਰ ਪਹਿਲਾ, ਤੈਨੂੰ ਕੀ ਪਤਾ?
ਪਹਿਲਾਂ ਆ ਕਲੱਚ ਆ ਥੱਲੇ ਨੂੰ ਆ ਪਹਿਲਾਂ।
ਪੂਰਾ ਦੇਖ ਨਿਊਟਰਲ ਕਰਕੇ ਉਹ ਤੋਂ ਬਾਅਦ ਥੱਲੇ ਨੂੰ ਪਾਊ। ਨਿਊਟਰਲ ਆ।
ਚੱਲੀਏ ਨਵੂ, ਪਟਿਆਲੇ ਘੁੰਮ ਕੇ ਆਈਏ।
ਕੀ ਕਰਨ ਜਾਣਾ ਹੈ?
ਵੈਸੇ ਹੀ ਘੁੰਮਣਾ।
ਖਾਣ ਪੀਣ ਨੂੰ ਲਵਾਂਗੀ ਸੀ ਤਾਂ ਵੀ ਮੋਮੋ।
ਕੁਛ ਨਹੀਂ ਦਵਾਉਣਾ, ਇੱਕ ਇੱਕ ਟੌਫੀ ਬਸ।
ਇੱਕ ਟੌਫੀ, ਇੱਕ ਲੇਸ, ਇੱਕ ਮੋਮੋ, ਇੱਕ ਸੋਇਆ ਚਾਵਲ।
ਇੰਨਾ ਨੋ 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 ਨੋ,
ਦੋ ਚਲਾ ਵੀ ਮੋਮੋਸ ਦੇ ਦਵਾ ਲਓ।
ਇੰਨਾ ਨੀ।
ਲੋ ਜੀ, ਆਪਾਂ ਆ ਗਏ ਚੁੰਗੀ ਤੇ ਤੇ ਹੂੰ
ਜਿੱਥੇ ਜਾਮ ਲੱਗਿਆ ਹੋਇਆ, ਖਾਣ ਵਾਲਾ ਜਾਮ ਲੱਗਿਆ ਹੋਇਆ।
ਅੱਜ ਜੱਟ ਵੀ ਹੈਗਾ
ਟਵਾਣਾ ਚੌਂਕ।
ਇਹ ਹੈਗਾ ਟਵਾਣਾ ਚੌਂਕ, ਚੈੱਕ ਕਰੋ।
ਨਾਲ ਹੈਗਾ। ਜੱਟ ਵੀ ਨਾਲ ਜੁਆਇਨ ਕੀਤਾ ਅੱਜ ਬਹੁਤ ਚਿਰ ਬਾਅਦ ਨੂੰ।
ਹੂੰ ਹੂੰ ਹੂੰ
ਅਬਲੋਵਾਲ। ਓਏ, ਇੱਧਰ ਮੇਰੇ ਇੱਕ ਫਰੈਂਡ ਦਾ ਘਰ ਆ।
ਚੱਲੀਏ,
ਅੱਛਾ ਜੀ।
ਪਿੰਡ ਪਿੰਡ ਤੋਂ ਅਬਲੋਵਾਲ।
ਛੱਡਣਾ ਹੀ ਇਹਨੂੰ।
ਹਾਂ,
ਸਭ ਲੋੜ।
ਆ ਤੇ ਉਰੇ ਲਿਖਿਆ ਅਬਲੋਵਾਲ।
ਲੋ ਜੀ, ਆਪਾਂ ਨਿਕਲ ਕੇ ਜਾਮ ਤੋਂ।
ਇੱਕ ਮਿੰਟ ਹੋਇਆ ਹੀ ਨਹੀਂ, ਇੱਕ ਮਿੰਟ ਹੋਇਆ ਨਹੀਂ, ਇੱਕ ਮਿੰਟ ਚ ਰਸ਼ ਚ ਨਿਕਲੇ ਆਪਾਂ।
ਰਸ਼ ਕਾਫੀ ਹੋ ਜਾਂਦਾ ਸ਼ਾਮ ਦੇ ਟਾਈਮ ਤਾਂ। ਉਹ ਉੱਥੇ ਭੀੜ ਹੁੰਦੀ ਹੈ ਨਾ ਜ਼ਿਆਦਾ।
ਆਪਾਂ ਜਾਮ ਤੋਂ ਨਿਕਲ ਗਏ, ਜਾਮ ਬੋਲਿਆ ਮੈਂ।
ਜੈਮ ਚ ਨਵੂ ਨੇ ਕੀ ਲਿਆ?
ਮੈਂ
ਮੋਮੋਸ। ਕਿਹੜੇ ਸਟੀਮ? ਜਿਹੜੇ ਮਰਜ਼ੀ। ਇੱਧਰ ਬੈਠੇ, ਇੱਧਰ ਬੈਠਣਾ, ਇੱਧਰ ਜੇ ਵੜ ਜਾ ਅਮਨ, ਇੱਧਰ ਨੂੰ ਬਹਿ ਜਾ ਅਮਨ, ਨਵੀਂ ਨੂੰ ਬਹਿ ਜਾਣ ਦੇ। ਲੋ ਜੀ, ਆਪਾਂ ਲੈ ਲਏ ਸਟੀਮ ਮੋਮੋਸ ਤੇ ਅੱਗੋਂ ਆਪਾਂ ਲੈ ਲਈ ਸੀ ਸਬਜ਼ੀ।
ਹਾਏ, ਗਰਮ ਲੱਗ ਗਿਆ।
ਸਾਰਿਆਂ ਨੇ ਲੈ ਲੈ।
ਹਾਂਜੀ ਹਾਂ, ਤਿੰਨ ਪਲੇਟਾਂ ਲੈ ਲਈਆਂ ਇੱਕ ਸੌ ਪੰਜਾਹ ਦੀਆਂ। ਆ ਲੋ ਜੀ, ਪੈਸੇ ਬਚਦੇ ਹੋਏ।
ਪੰਜਾਹ ਰੁਪਏ ਮੁੜੇ ਸਿਰਫ।
ਉਹਨੂੰ ਵੀ ਦਵਾ ਦਿੰਦੇ ਫਿਰ ਨੀਤੂ ਅਨੂ ਦੂਈ ਨੂੰ ਇਹਨੂੰ।
ਕਿਹਨੂੰ? ਅਮਨ ਨੂੰ ਵੀ ਦਵਾਤੇ।
ਤਿੰਨ ਪਲੇਟਾਂ ਹੋ ਤਾਂ ਗਈਆਂ।
ਹਾਂਜੀ, ਫਿਰ ਇਹ ਕਹਿੰਦੇ ਅਸੀਂ ਅਲੱਗ-ਅਲੱਗ ਕਰਵਾਉਣੀ, ਫਿਰ ਭਾਈ ਤੋਂ ਕਹਿ ਕੇ ਅਲੱਗ-ਅਲੱਗ ਕਰਵਾਈ ਲਿਫਾਫਿਆਂ 'ਚ।
ਹਾਂ,
ਮੈਂ ਕਿ ਨਾ ਵੀਰਾ ਹੀ
ਭਾਈ ਤੀ ਭੈਣ ਤੀ?
ਨਾ ਭਾਈ ਤੀ ਵੀਰਾ, ਵੀਰਾ ਹੀ ਤੀ।
ਸੀਗਾ, ਮੁੰਡਾ ਹੀ ਸੀਗਾ।
ਉਹ ਕੁੜੀ ਜੀ ਨਹੀਂ ਤੀ ਆ?
ਨਾ ਹਾਂ, ਨਹੀਂ ਤੀਗੀ,
ਉਹਦਾ ਉਹਦਾ ਹੀ ਭਾਈ ਆ, ਉਹਦਾ ਹੀ ਭਾਈ ਆ।
ਉਹ ਪਤਾ ਨਹੀਂ ਕਹਿ ਰਹੀ।
ਉਹਦੇ ਭਾਈ ਸੀਗਾ। ਕੀ ਹੋ ਗਿਆ? ਬਸ ਡੰਗਰ ਜੀ, ਇਹਨੂੰ ਮੂਹਰੇ ਰੱਖ ਲਾ।
ਮੇਰਾ ਕੁਛ ਹੁੰਦਾ ਨਹੀਂ।
ਹੋਰ ਕੀ ਲੈਣਾ ਨੀਤੂ? ਬਸ
ਹੋਰ ਤਾਂ ਹਾਂਜੀ, ਹੋਰ ਤਾਂ ਕੀ ਲੈਣਾ ਆਪਾਂ ਨੇ?
ਦਾਦੂ ਕੋਕ,
ਆਹ ਸੱਦੂ ਵਾਲੀ ਤੇ ਲੈ ਲੈਂਦੇ ਬਿਸਕੁਟ ਲੈਣਾ ਖਾਣ ਨੂੰ।
ਦਾਦੂ, ਸਾਡੇ ਦੋਨਾਂ ਵਾਸਤੇ ਕੋਕ।
ਕੋਕ ਲੈਣਾ ਆ, ਬੀਬੀ ਦੀ ਕੋਕ ਲਿਆ ਦੋ। ਆਹ ਆ
ਬੀਵੀ ਕੋ ਕਹਿੰਦੀ ਦੀ।
ਉੱਥੇ ਹੀ ਲੈ ਲਾਂਗੇ ਸੱਧੂ ਵਾਲ ਤੋਂ।
ਹਾਂ, ਸੱਦੂਵਾਲ ਤੋਂ
ਨਹੀਂ, ਉੱਥੇ ਨਹੀਂ, ਉਹਦੇ ਨਾਲ ਪਾਇਆ
ਬੁੱਥੇ ਤੇ ਮਾਰਨਾ, ਮੈਨੂੰ
ਲਿਆਵਾਂਗੇ।
ਇੱਥੇ ਹੀ ਲੈ ਲਾਂਗੇ।
ਗੁੱਸਾ ਆ ਰਿਹਾ ਤੇਰੇ ਤੇ, ਜੇ ਫੜਨਾ ਮੈਨੂੰ।
ਨਵਰੂਪ ਛੱਡੋ, ਤੁਹਾਡੇ ਦੋਨਾਂ ਦੀ ਲੜਾਈ ਹੈ, ਛੱਡ ਦੇ ਨਵੂ, ਹਟਦੀ ਹੋਈ ਨਹੀਂ।
ਛੱਡ ਦੇ ਬੁਝੀ, ਉਹ ਮੇਰੇ ਲਈ ਹੋਊਗੀ।
ਹੁਣ ਤੁਹਾਡੀ ਦੋਨਾਂ ਦੀ ਲੜਾਈ ਚੱਲੀ ਜਾਂਦੀ। ਲੋ ਜੀ, ਅੱਜ ਆਪਾਂ ਲਿਆਂਦਾ ਸੀ ਸਮਾਨ, ਸਬਜੀ ਸੁਬਜੀ,
ਨਵੂ
ਟਮਾਟਰ। ਐਂ ਕਰੋ ਤੁਸੀਂ ਇਹ ਦੂਜਾ ਸੈਲਡ ਜਿਹਾ ਤੁਸੀਂ ਚੱਕੋ ਸਾਰਾ ਤੇ ਮੈਂ ਆਹ ਤੇ ਆ ਉਰੇ ਅਮਨਾ ਕਲਿੱਕ ਕਰ ਦਿਆ ਆਹ ਇੱਧਰਲਾ।
ਨਾ ਨਾ, ਖੜ ਜਾ, ਖੜ ਜਾ, ਮੈਂ ਇੱਧਰੋਂ ਕਰੂੰਗਾ। ਮੈਂ ਆਹ ਤੇ ਖੜਤਾ ਸੀ, ਮੈਂ ਇੱਥੋਂ ਕਰੂੰਗਾ।
ਚਲੋ ਬਹੁਤ ਵਧੀਆ। ਸਾ- ਸਾਰਾ ਸਮਾਨ ਚੱਕ ਲਿਆ ਠੰਡੇ ਠੁੰਡੇ। ਚਲੋ ਜੀ, ਲੋ ਮੰਮਾ ਪੈਕ ਕਰ ਰਹੇ ਨੇ। ਹਾਏ ਹਾਏ, ਸਮਾਨ ਇੱਧਰ ਰੱਖੋ। ਆਹ ਟੋਕਰੀ ਬਹੁਤ ਵਧੀਆ, ਇਹ 'ਚ ਹਵਾ ਕ੍ਰੋਸ ਹੁੰਦੀ ਰਹਿੰਦੀ ਹੈ। ਇਹ ਅਸੀਂ ਅੰਦਰ ਤਾਂ ਰੱਖੀ ਹੈ, ਅਸੀਂ ਨਾ ਬਾਹਰ ਲਾਵਾਂਗੇ ਇਹਨੂੰ। ਇਹ ਨਾ ਉੱਗੀ ਆਲੂ ਕੱਟ ਕੱਟ ਕੇ ਖਾਈ ਜਾਂਦੀ ਸੀ ਤਾਂ ਕਰਕੇ। ਅੱਜ ਮੈਂ ਤੁਹਾਨੂੰ ਦਾਲ ਦਿਖਾਣੀ ਹੈ, ਭੁੱਲ ਗਈ, ਹੁਣ ਦਿਖਾਨੀ ਹੈ ਦਾਲ। ਮੇਰੀ ਦਾਲ ਆਹ ਦੇਖੋ ਜੀ ਦਾਲ, ਤੁਸੀਂ ਦੇਖ ਕੇ ਦੱਸੋ ਤੁਹਾਨੂੰ ਕਿਵੇਂ ਦੀ ਲੱਗੀ। ਮੈਨੂੰ ਤਾਂ ਬਾਹਲੀ ਸੋਹਣੀ ਲੱਗੀ। ਫਿਰ ਮੈਂ ਸ਼ੀਸ਼ੇ ਤੋਂ ਕੱਢ ਕੇ ਰੋਟੀਆਂ ਪਕਾ ਗਈ ਸੀਗੀ। ਵੈਸੇ ਸਾਡਾ ਕੋਈ ਪਲਾਨ ਨਹੀਂ ਸੀ, ਮੈਨੂੰ ਤਾਂ ਆਪ ਟਾਈਮ ਤੇ ਕਿਹਾ ਵੀ ਤਿਆਰ ਹੋ ਜਾ। ਫਿਰ ਮੈਂ ਛੇਤੀ ਛੇਤੀ ਸੂਟ ਪਾ ਲਿਆ, ਦੋ ਮਿੰਟ ਮੈਂ, ਫਿਰ ਮੈਂ ਛੇਤੀ ਛੇਤੀ ਐਵੇਂ ਰੈਡੀ ਹੋ ਕੇ ਆ ਗਈ। ਬੀਬੀ ਤੋਂ ਗਾਲਾਂ ਖਾਊਂਗੀ। ਬੀਬੀ ਆ ਮੈਂ ਬੁੱਕ ਪੜਨ ਲੱਗੀ ਹੋਈ ਹਾਂ ਇੱਕ ਬਹੁਤ ਸੋਹਣੀ। ਤੂੰ ਪੁੱਛ ਲਿਆ ਕਰ ਜੇ ਅਸੀਂ ਨਹੀਂ ਪੁੱਛਦੇ ਹੈਗੇ।
ਜੀ ਤੁਸੀਂ ਉਰੇ ਕੱਢ ਲਿਓ, ਅਸੀਂ ਲਿਫਾਫਾ ਲੈ ਜਾਂਦੇ ਹਾਂ।
ਹਾਂ ਬਸ ਤੁਸੀਂ ਆਪਣਾ ਸਮਾਨ ਲੈ ਜਾਓ ਭਾਈ,
ਕੱਢ ਦੇ।
ਆਹ ਲੋ,
ਸਾਡਾ ਇੱਕ ਇੱਕ ਕੱਢ ਦੇ ਸਾਰਾ ਕੁਛ। ਬਸ ਬਸ ਠੀਕ ਹੈ,
ਆ ਲੋ, ਆ ਤੁਹਾਡੇ ਉਹੀ ਆ। ਤੂੰ ਪਾ ਦੇ ਲੈ ਠੰਡਾ, ਮੈਨੂੰ ਫੜਾ ਦੇ। ਆ ਲੋ, ਓਕੇ।
ਓਕੇ ਜਾਓ।
ਇਹ ਮੈਨੂੰ ਆਪ ਮੇਰੀ ਦੇ ਦੇ ਦੋ।
ਕੋਈ ਨਾ, ਚੱਲ ਪਾ, ਮੈਂ ਕਿਹੜਾ ਖਾਣ ਲੱਗੀ ਆ ਇਹ।
ਦੇਖੀ ਕਿਵੇਂ ਕਹੇਗੀ, ਦੋ ਮੈਨੂੰ ਮੇਰੇ ਹੁਣੇ ਦੇ ਦੇ। ਚਲੋ ਜਾਓ, ਬਾਏ ਬਾਏ।
ਪੈ ਜਾ ਉਰੀ ਨਵੂ, ਉਹ ਦੇਖ।
ਪੈ ਜਾਵੇ ਫਿਰ।
ਚਲੋ ਮੈਂ ਵੀ ਲੈ ਕੇ ਆਨੀ ਹਾਂ ਸਮਾਨ, ਮੋਮੋਸ ਖਾਂਦੇ ਆ ਬਹਿ ਕੇ। ਬੀਬੀ, ਤੁਸੀਂ ਰੋਟੀ ਖਾ ਲਈ? ਚਲੋ ਵਧੀਆ, ਓਕੇ ਓਕੇ, ਚਲੋ ਬਹੁਤ ਵਧੀਆ ਬੀਬੀ। ਚਲੋ ਜੀ ਜੀ ਇੱਧਰ ਹੋ ਗਏ ਮੋਮੋਸ।
ਤੇ ਲਾਈਟਾਂ ਵੀ ਚੱਲ ਰਹੀਆਂ ਨੇ ਨਾ, ਡੰਗਰਾਂ ਵਾਲੀ ਚੱਲ ਰਹੀ ਆ,
ਸਾਰਾ ਕੁਝ
ਹੂੰ, ਸੋਲਰ ਵਧੀਆ ਚੜ ਜਾਂਦਾ ਹਨਾ।
ਨਾ ਚੱਲਦਾ।
ਉਹ ਗੱਡੀ ਵਾਲੀ ਚੱਲ ਰਹੀ ਆ, ਚਾਹੋ ਬੰਦ ਕਰ ਦੇਵੇ।
ਤੇ ਇੱਧਰ ਮੇਰੇ ਆਹ। ਹੂੰ, ਚਲੋ ਜੀ, ਹੁਣ ਆਪਾਂ ਖਾਂਦੇ ਆ ਮੋਮੋਸ। ਬੀਬੀ ਨੇ ਤਾਂ ਰੋਟੀ ਖਾ ਲਈ। ਲੋ ਜੀ, ਦਾਲ ਦੱਸੋ, ਦਾਲ ਕਿਵੇਂ ਦੀ ਬਣੀ ਆ?
ਆਲੂ ਪਕੌੜੇ ਦੀ ਸਬਜ਼ੀ ਆ।
ਹੂੰ।
ਆਲੂ ਪਕੌੜੇ ਸਬਜ਼ੀ ਆ।
ਹੂੰ, ਚਲੋ ਵਧੀਆ।
ਵਧੀਆ।
ਬਸ ਆਪਾਂ ਵੀ ਹੁਣ ਆਪਾਂ ਨੂੰ ਵਲੋਗ ਨੂੰ ਕਰਦੇ ਇੱਥੇ ਹੀ ਐਂਡ। ਮੈਂ ਉਮੀਦ ਰੱਖਦੀ ਹਾਂ ਵੀ ਤੁਹਾਨੂੰ ਸਾਰੇ ਜਾਣਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤੇ ਬਾਕੀ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਆ ਚੱਲ ਰਿਹਾ ਆਪਣਾ ਟੀਵੀ ਪ੍ਰੋਗਰਾਮ।